ਇਹ ਤਾਂ ਚਲੋ ਛੱਡੋ ਹੁਣ, ਇਹ ਤਾਂ ਕਿਹਨੂੰ ਪਤਾ ਹੋਣਗੇ, ਅਸੀਂ ਤਾਂ ਹੁਣ ਹੋਣ ਵਾਲਾ ਭੁੱਲ ਗਏ ਸਭ ਕੁਝ।
ਕਿੱਥੇ? ਸ਼ਾਹ ਮੁਹੰਮਦ, ਵਾਕਈ ਭਾਜੀ ਇਹ ਇਹ ਬਹੁਤ ਇੰਪੋਰਟੈਂਟ ਸੀ ਔਰ ਤੁਹਾਡੇ ਇਸ ਐਸਪੈਕਟ ਨੂੰ ਨਾ ਮੈਨੂੰ ਕਈ ਵਾਰੀ ਇਹ ਦਿਲ ਕਰਦਾ ਕਿ ਤੁਸੀਂ ਇਹ ਗੱਲਾਂ ਕਰਦੇ ਜਾਇਆ ਕਰੋ।
ਭਾਜੀ ਮੈਂ ਤੇ
ਇਹ ਇਹ ਗੱਲਾਂ ਜੇ ਦਸ ਬੱਚੇ ਵੀ ਸਵੇਰੇ ਉੱਠ ਕੇ ਭਾਜੀ ਇਹਨਾਂ ਨਾਵਾਂ ਚੋਂ ਦੋ ਕਿਤਾਬਾਂ ਵੀ ਲੈਣ ਜਾਣਗੇ ਨਾ, ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਫਾਈਲਸ ਤਾਂ ਦੇਖਣ ਹੀ ਦੇਖਣ, ਜਿਸ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ, ਪਰ ਇਹ ਵੀ ਬਹੁਤ ਇੰਪੋਰਟੈਂਟ ਹੈ ਭਾਜੀ।
ਅਸਲ 'ਚ ਭਾਜੀ ਇਹ ਫਿਲਮਾਂ ਕਰਨ ਦਾ ਸਾਡਾ ਮਕਸਦ ਪਤਾ ਕੀ ਹੈ? ਓਨੈਸਟਲੀ ਭਾਜੀ, ਕਈ ਲੋਕ ਇਹ ਵੀ ਕਹਿ ਦਿੰਦੇ ਵੀ ਇਹ ਤੇ ਫਿਲਮਾਂ ਕਮਰਸ਼ੀਅਲ ਨੇ, ਪੈਸਿਆਂ ਲਈ। ਪੈਸੇ ਲਈ ਤੇ ਮੈਂ ਸਭ ਕੁਝ ਹੀ ਕਰਦਾ, ਰੋਟੀ ਹੋਰ ਫਿਲਮਾਂ ਫਿਲਮਾਂ 'ਚੋਂ ਤਾਂ ਰੋਟੀ ਖਾਨਾ, ਮੈਂ ਕਦੋਂ ਮੁੱਕ ਰਿਹਾ?
ਹੋਰ ਚਾਰ ਚੀਜ਼ਾਂ ਵੀ ਕਰ ਸਕਦੇ ਹੋ,
ਮੈਂ ਗੱਲ ਕਰਦਾ ਭਾਜੀ, ਮੈਂ ਇਹ ਨਹੀਂ ਕਰਾਂਗਾ ਮੈਂ ਕੋਈ ਦੂਜੀ ਫਿਲਮ ਕਰਦਾ।
ਦੂਜੀ ਫਿਲਮ ਕਰ ਲਓਗੇ।
ਇਹ ਅਸਲ 'ਚ ਅਸੀਂ ਜਿਹੜੇ ਬੱਚੇ ਨੂੰ ਕਿਤਾਬਾਂ ਪੜ੍ਹ ਨਹੀਂ ਰਹੇ ਨਾ, ਸਾਡਾ ਦਿਲ ਕਰਦਾ ਕਿਤਾਬ ਦਿਖਾ ਦਈਏ ਉਹਨਾਂ ਨੂੰ, ਦੇਖ ਹੀ ਲੈਣ, ਘੱਟੋ ਘੱਟ ਦੇਖ ਲੈਣ।
ਹੂੰ, ਦੇਖ ਲੈਣ। ਉਹ ਸੀਨ ਨਾ ਮੇਰੇ ਜ਼ਿਹਨ ਚ ਆ ਰਿਹਾ ਕਿ ਜਦੋਂ ਲਾਸਟ ਸੀਨ ਹੈ ਜਿੱਥੇ ਉਹ ਹੱਥ ਕਰ ਰਿਹਾ ਭਾਜੀ, ਟ੍ਰੇਲਰ ਦਾ ਜਿਹੜਾ ਤੁਹਾਡਾ ਸੀਨ ਹੈ, ਤਾਂ ਮੈਂ ਉਹਨੂੰ ਇਹ ਦੇਖ ਰਿਹਾ ਸੀਗਾ ਕਿ ਕਿੰਨੀ ਉਹਦੇ ਚਿਹਰੇ ਤੇ ਖੁਸ਼ੀ ਆਈ ਹੋਣੀ ਹੈ ਕਿ ਜਦੋਂ ਸੀਸ ਆਪਦਾ ਕੱਟਿਆ ਜਾ ਰਿਹਾ ਜਾਂ ਟ੍ਰੇਨ ਉੱਤੇ ਚੜ੍ਹ ਰਹੀ ਹੈ, ਪਰ ਜਿਹਨੂੰ ਪ੍ਰਸ਼ਾਦਾ ਛਕਾਇਆ ਉਧਰੋਂ ਉਹਦੇ ਮੂੰਹ 'ਚ ਬੁਰਕੀ ਪੈ ਰਹੀ ਹੋਣੀ ਹੈ ਪ੍ਰਸ਼ਾਦੇ ਦੀ, ਤੇ ਜਿਹੜਾ ਥੱਲੇ ਸ਼ਹੀਦ ਹੋ ਰਿਹਾ ਉਹ ਖੁਸ਼ ਹੋ ਰਿਹਾ ਭਾਜੀ ਕਿ ਮਕਸਦ ਪੂਰਾ ਹੋ ਗਿਆ,
ਹੂੰ ਹਾਏ ਹਾਏ, ਹਾਂ ਵੀ ਸਾਡਾ ਮਕਸਦ ਪੂਰਾ ਹੋ ਗਿਆ। ਜਾਣ ਤੋਂ ਪਹਿਲਾਂ, ਜੀਵਨ ਲੀਲਾ ਖਤਮ ਹੋਣ ਤੋਂ ਪਹਿਲਾਂ ਮੈਂ ਉਹ ਦੇਖ ਲਿਆ ਜਿਹਦੇ ਲਈ ਮੇਰੀ ਜਾਨ ਜਾ ਰਹੀ ਹੈ।
ਜਾ ਰਹੀ ਹੈ।
ਇਹ ਕਿੱਡੀ ਵੱਡੀ ਇਮੋਸ਼ਨ ਹੈ, ਕਿੱਡਾ ਵੱਡਾ।